ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਗਤਾ ਜੀ, ਜ਼ਿਲ੍ਹੇ ਬਠਿੰਡੇ ਦੇ ਪਿੰਡ ਹੈਗਾ ਤੇ ਤਹਿਸੀਲ ਫੂਲ, ਖਾਸ ਭਗਤਾ। ਤੇ ਅੱਜ ਆਪਾਂ ਤੁਹਾਨੂੰ ਰੈਡੀ ਦੁੱਧ ਵਾਲੀ ਦਿਖਾਵਾਂਗੇ, ਸੂਈ ਸਵਾਈ ਮੱਝ, ਤੇ ਕਿੰਨੇ ਦਿਨਾਂ ਦੀ ਸੂਈ ਵਾ, ਸਾਰੀ ਗੱਲਬਾਤ ਬਾਈ ਤੋਂ, ਨਾਮ ਐਡਰੈਸ ਸਾਰਾ ਕੁਝ ਪੁੱਛ ਕੇ ਦੱਸਾਂਗੇ। ਤੇ ਰੈਡੀ ਦੁੱਧ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਹਾਂ, ਵਧੀਆ ਬੂਟੇ।
ਪਹਿਲਾਂ ਨੰਬਰ ਬੋਲੋ ਜੀ, ਇੱਧਰ ਨੂੰ ਆ ਜਾਓ ਮਾੜਾ ਜਿਹਾ।
94648
94
94648 68014।
ਤੇ ਪਿੰਡ ਜੀ?
ਭਗਤਾ ਭਾਈ ਕਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਤਹਿਸੀਲ? ਤੇ ਖਾਸ ਭਗਤਾ ਹਨਾ?
ਖਾਸ ਭਗਤਾ, ਖਾਨਾ ਪੱਤੀ।
ਤੇ ਇਹ ਜਿਹੜੀ ਖਾਨਾ ਪੱਤੀ, ਅੱਛਾ ਇਧਰੋਂ ਜੇ ਆਪਾਂ ਮੁੜਨਾ ਪੁੱਛਣਾ ਸਟੈਟਿਡ।
ਖਾਨਾ ਪੱਤੀ ਸਟੇਟੀ ਰੋਡ, ਪੁਰਾਣਾ ਸਟੇਟੀ ਰੋਡ ਪੁਰਾਣਾ।
ਓਕੇ। ਤੇ ਜਿਹੜੀ ਵੀਰੇ ਆਪਣੇ ਘਰ ਦੀ ਆਪਾਂ ਮੱਝ ਵੇਖੀ ਜਾਂਦੇ ਹਾਂ ਹਨਾ ਵੀਰੇ, ਕਿਹੜਾ ਸੂਆ ਇਹ?
ਹਾਂਜੀ ਵੀਰੇ, ਇਹ ਤੀਜਾ ਸੂਆ ਸੂਈ ਹੈ ਵੀਰੇ, ਘਰ ਦੀ ਚੋਈ ਵੀ ਆਪਣੀ।
ਤੇ ਆਪਣੀ ਘਰੇ ਚੋਈ ਵੀ ਆ ਪਹਿਲਾਂ? ਤੇ ਕਿੰਨੇ ਦਿਨਾਂ ਦੀ ਸੂਈ ਵੀ ਆ ਵੀਰੇ?
ਦਿਨਾਂ ਨੂੰ 26-27 ਦਿਨ ਹੋਇਆ, ਮਹੀਨਾ ਮੰਨ ਲਓ।
ਮਹੀਨਾ। ਮੈਂ ਦੁੱਧ ਕਿੰਨਾ ਰੈਡੀ ਆ ਜਮਾ?
ਦੁੱਧ ਬਾਈ ਜਮਾਂ ਪੂਰਾ ਲੀਟਰ ਮਾਰ ਲੇ ਕੋਈ, ਭਾਵੇਂ ਕੰਡੇ ਤੇ ਤੋਲੇ, 12 ਲੀਟਰ ਤਿਆਰ ਆ, ਵੱਧਦੀ ਤੁਰੀ ਆਉਂਦੀ ਆ ਹਲੇ ਵੀ।
ਹੋਰ ਵੀ ਵੱਧ ਜਾਂਦੀ ਆ? ਕਿੱਥੋਂ ਤੱਕ ਦੇ ਦਿੰਦੀ ਆ ਦੁੱਧ ਇਹ?
ਦੁੱਧ ਤਾਂ ਪਿਛਲੇ ਸੂਏ ਤੇ ਨਾ 14 ਪਾਇਆ ਹੈਗਾ।
ਤੇ ਹੁਣ ਆਪਾਂ 12 ਮਿਣ ਦਿਆਂਗੇ।
ਹਾਂ, ਹੁਣ 12 ਆਪਾਂ ਜਮਾਂ ਤਿਆਰ ਕਰ ਦਿਆਂ।
ਤੇ ਧਾਰਾਂ ਧੂਰਾਂ ਦੀ ਇੱਕ ਨੰਬਰ ਆ,
ਮਾਂ ਕਾ ਗੂਠੇ ਵਰਗਾ ਚਵਾਈ ਬਾਈ, ਦੋ ਡੰਗ ਕਰ ਲੇ ਕੋਈ, ਚਾਰ ਡੰਗ ਕਰ ਲੇ, ਕਰਕੇ ਚੋ ਕੇ ਪਾਸ ਕਰਕੇ ਆਪਦੇ ਫੇਰ ਲੈ ਕੇ ਜਾਵੇ।
ਕਰਕੇ ਲੈ ਕੇ ਜਾਵੇ। ਓਕੇ।
ਪੋਲੀ ਤੇ ਗੂਠੇ ਵਰਗੀਆਂ ਧਾਰਾਂ, ਪਸਮਾ ਪਸਮੂ ਪੂਰਾ।
ਬਾਕੀ ਸਾਈਜ਼ ਸੂਜ ਵਧੀਆ ਤੇ ਰੰਗ ਪ੍ਰਿੰਟ ਫੁੱਲ, ਕੋਈ ਨਵਾਈ ਧਵਾਈ ਦਾ ਬਾਈ ਨੇ ਹੈ ਨਹੀਂ, ਜਿਵੇਂ ਹੈਗੀ ਆਪਾਂ ਉਵੇਂ।
ਨਾ ਨਾ ਕੋਈ ਆਪਣਾ ਦਾ ਉਵੇਂ
ਚਲੋ ਜੀ, ਤੋਰਾ ਤਾਰਾ ਕਰਾ ਕੇ ਚੈੱਕ ਖੋਲੋ ਵੀਰੇ। ਤੇ ਵਧੀਆ ਮੱਝ ਆ ਗਈ ਤੇ ਲੇਵੇ ਦੀ ਬਹੁਤ ਚੰਗੀ ਆ ਹਨਾ। ਤੇ ਬਾਕੀ ਦਾ ਐ ਨਹੀਂ ਬਾਈ ਦੇ ਦੂਗੀ ਦੇ ਦੂਗੀ ਨਹੀਂ, ਦੁੱਧ ਰੈਡੀ ਵਾਲੀ ਹੈਗੀ, ਇੱਧਰ ਨੂੰ ਲੈ ਚੱਲੋ। ਐ ਨਹੀਂ ਗੱਲ ਹੈਗੀ ਵੀ ਦੇ ਦੂਗੀ, ਜਦੋਂ ਮਰਜ਼ੀ ਬਾਈ ਕਹਿੰਦਾ ਆ ਕੇ ਦੁੱਧ ਕੱਢ ਕੇ ਲੈ ਕੇ ਜਾਓ ਹਨਾ।
ਜਦੋਂ ਮਰਜੀ ਬਾਈ ਆਪਦੇ ਹੱਥ ਨਾਲ ਖਾਲੀ ਕਰਕੇ ਆਪਦੇ ਹੱਥ ਨਾਲ ਦੋ ਡੰਗ ਚਾਰ ਡੰਗ ਚੋ।
ਹਾਂ, ਆਪਦੇ ਸਾਹਮਣੇ ਖਾਲੀ ਕਰਕੇ ਮੁੜ ਕੇ ਆਵੇ ਹਨਾ।
ਹਾਂ,
ਆਹ ਦੇਖੋ ਜੀ, ਰੰਗ ਪ੍ਰਿੰਟ ਪੂਰਾ ਵਧੀਆ ਤੇ ਚਬਾਈ ਵੀ ਪੂਰੀ ਇੱਕ ਨੰਬਰ ਆ ਬਾਈ ਦਾ ਕਹਿਣਾਗਾ। ਤੇ ਆਹ ਦੇਖੋ ਜੀ।
ਇਹ ਕਿਹੜਾ ਬੂਟੇ ਬਾਈ ਗੱਭਣਾ ਹਨਾ, ਇਹਦਾ ਚੋਈ ਜਾਣੀ ਆ।
ਓਕੇ ਜੀ, ਇਹ ਚੋਈ ਜਾਣੀ ਹੈ, ਤੇਰੀ ਗੱਲ ਜਾਇਜ਼ ਆ। ਬਾਕੀ ਤੇ ਗੱਲ ਪਿੱਠ ਪੁੜਾ ਤੇ ਸਮਾਈ ਨਮਾਉਣ ਧਵਾਉਣ ਜ਼ਰੂਰ।
ਆਪਾਂ ਹੁਣ ਬੂਟੇ ਮਾਲ ਬਾਹਲਾ ਜ਼ਿਆਦੇ ਹੋਇਆ ਪਿਆਗਾ,
ਆਹ ਦੇਖੋ ਬਾਈ ਕੋਲੇ ਮਾਲ ਖੜਾ, ਠੀਕ ਆ ਜੀ। ਤੇ ਆਹ ਦੇਖੋ ਲੇਵਾ, ਦੇਖੋ ਤੁਸੀਂ ਕਿੱਥੋਂ ਤਾਈਂ ਲਈ ਫਿਰਦੀ ਆ, ਚੰਗਾ ਲੇਵਾ। ਤੇ ਮਗਰ ਆ ਗਿਆ ਕੱਟਾ ਜੀ, ਠੀਕ ਆ ਜੀ। ਤੇ ਸਾਫ ਸੁਥਰੀ ਬਹੁਤ ਆ ਥੱਲਿਓਂ ਹਨਾ, ਸਾਫ ਸੁਥਰੀ ਦਾ ਤਾਂ ਅੰਤ ਹੀ ਕੋਈ ਨਹੀਂ। ਤੇ ਡੀਸੀ ਫਿਰ 12 ਕਿਲੋ ਦੁੱਧ ਆ ਗਿਆ, ਦੋ ਟਾਈਮ ਜਿਹੜਾ ਮਰਜ਼ੀ ਚੋ ਕੇ ਲੈ ਜੇ ਹਨਾ।
ਕੋਈ ਮਰਜੀ ਬਾਈ ਆਪਦੇ ਹੱਥ ਨਾਲ ਟਾਈਮ ਤੋਂ ਟਾਈਮ ਖਾਲੀ ਕਰਕੇ, ਟਾਈਮ ਤੋਂ ਟਾਈਮ ਆਪਦੇ ਹੱਥ ਨਾਲ ਖਾਲੀ ਕਰਕੇ ਬੰਦਾ ਲੀਟਰ ਮਾਰ ਲੇ, ਭਾਵੇਂ ਕੰਡੇ ਤੇ ਤੋਲ ਲੇ।
ਤੇ ਫਿਰ ਪੈਸੇ ਬਾਈ ਇਹਦੇ ਕਿੰਨੇ ਹੈਗੇ?
ਪੈਸਾ ਬਾਈ ਪਤਾ ਮਰਜੀ ਕਹੇ ਜਾ 92,000 ਰੁਪਈਆ ਮਾਨਤਾਨ ਕਰ ਦਾਂਗੇ।
ਮਾਨਤਾਨ ਹੋਊਗਾ। ਓਕੇ
ਤੇਰਾ ਵੀਡੀਓ ਜੋ ਵੀ ਦੇਖ ਕੇ ਆਊਗਾ ਆਪਾਂ ਲਾਜ ਫੁੱਲ ਮਾਨਤਾਨ ਕਰਾਂਗੇ।
ਠੀਕ ਆ, 92,000 ਚ ਮਾਨਤਾਨ ਹੋਣਾ। ਬਾਕੀ ਦਾ ਦੁੱਧ ਵੀ 12 ਕਿਲੋ ਆ ਨਾ, ਜਮਾ ਰੈਡੀ ਦੁੱਧ।
ਜਮਾਂ ਤਿਆਰ ਆ ਬਾਈ, ਉਹ ਕਹਿਣ ਦੀ ਗੱਲ ਨਹੀਂ ਗੀ ਵੀ ਕੱਢੂ 11:45 ਹੋ ਗਈ ਤਾਂ ਵੀ ਬੂਟੇ ਆਪਣੀ ਹੀ ਆ।
ਤੇ ਜੇ ਕੋਈ ਆਨਲਾਈਨ ਮੰਗਾਵੇ ਫੁੱਲ ਤਸੱਲੀ ਇਹਦੀ।
ਹਾਂ, ਫੁੱਲ ਤਸੱਲੀ, ਹੱਥ ਬਣਾ ਲਾਵੇ ਯਾਰ ਬੰਦਾ ਆਪਦੇ ਘਰੇ ਚੋ ਕੇ ਪੇਮੈਂਟ ਕਰ ਦੇ।
ਠੀਕ ਆ। ਤੇ ਨੰਬਰ ਬੋਲੋ ਫਿਰ।
ਹਾਂ, 9464468014।
ਪਿੰਡ ਜੀ ਹੈਗਾ ਭਗਤਾ ਤੇ ਤਹਿਸੀਲ ਰਾਮਪੁਰਾ ਫੂਲ।
ਭਗਤਾ ਵੀ ਫੂਲ ਤਹਿਸੀਲ ਹੋ ਜਾਂਦੀ ਆ।
ਓਕੇ ਜੀ। ਤੇ ਪੂਰੀ ਵਧੀਆ ਥਣ ਲੇਵੇ ਦੀ ਆਪਾਂ ਤੁਹਾਨੂੰ ਦਿਖਾਈ, ਐ ਨਹੀਂ ਹੈਗੀ ਵੀ ਕੋਈ ਕਮੀ ਹੋਵੇ ਕੋਈ ਵੀ। ਤੇ ਬਾਕੀ ਦਾ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ, ਤੁਸੀਂ ਚੋ ਕੇ ਆਪਦੀ ਲਿਜਾ ਸਕਦੇ ਐ ਮੰਗਾਉਣੀ ਤਾਂ ਵੀ ਬਾਈ ਦੀ ਫੁੱਲ ਗਾਰੰਟੀ ਹੈ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।